ਗੁਰਦਾਸਪੁਰ ਦੇ ਪਿੰਡ ਢੀਡਾ ਸਾਂਸੀਆਂ ਨੇੜਿਓਂ ਮਿਲੀਆਂ ਤਿੰਨ ਨੌਜਵਾਨਾਂ ਦੀਆਂ ਸ਼ੱਕੀ ਹਾਲਾਤਾਂ ਵਿੱਚ ਲਾਸ਼ਾਂ, ਇਲਾਕੇ ਅੰਦਰ ਦਹਿਸ਼ਤ। ਪੁਲਿਸ ਸਟੇਸ਼ਨ ਦੀਨਾਨਗਰ ਅਧੀਨ ਆਉਂਦੇ ਪਿੰਡ ਢੀਡਾ ਸਾਂਸੀਆਂ ਮੋੜ ਨੇੜਿਓਂ ਤਿੰਨ ਨੌਜਵਾਨਾਂ ਦੀਆਂ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ਾਂ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਲਾਸ਼ਾਂ ਮਿਲਣ ਕਾਰਨ ਅਜੇ ਇਲਾਕੇ ਅੰਦਰ ਦਹਿਸ਼ਤ ਫੈਲ ਗਈ ਹੈ। ਉਧਰ ਇਸ ਸੰਬੰਧੀ ਜਦ ਦੀਨਾਨਗਰ ਦੇ ਡੀਐਸਪੀ ਸੁਖਵਿੰਦਰਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਪੁਸ਼ਟੀ ਕੀਤੀ ਕਿ ਤਿੰਨ ਲਾਸ਼ਾਂ ਮਿਲੀਆਂ ਹਨ, ਪਰ ਅਜੇ ਤੱਕ ਕੋਈ ਪਹਿਚਾਣ ਨਹੀਂ ਹੋ ਸਕੀ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਤਿੰਨ ਡੈੱਡ ਬੋਡੀਆਂ ਜੀ, ਇਹ ਵੀ ਹੋ ਸਕਦਾ ਹੋਰ ਵੀ ਨਿਕਲਣ, ਜਿੱਦਾਂ ਦਾ ਸ਼ੱਕ ਪੈ ਰਿਹਾ, ਕਿਉਂਕਿ ਦੋ ਡੈੱਡ ਬੋਡੀਆਂ ਸਾਨੂੰ ਉੱਥੋਂ ਮਿਲੀਆਂ, ਇੱਕ ਡੈੱਡ ਬੋਡੀ ਥੋੜੀ ਜਿਹੀ 1 ਕਿਲੋਮੀਟਰ ਅੱਗੇ ਆ ਕੇ ਮਿਲੀ ਹੈ ਜੀ। ਪਿੰਡ ਦੋ ਡੈੱਡ ਬੋਡੀ ਜਿਹੜੀ ਢੀਡੇ ਪਿੰਡ ਤੋਂ ਮਿਲੀਆਂ, ਬਿਲਕੁਲ ਪਿੰਡ ਦੇ ਵਿੱਚੋਂ ਹੀ, ਤੇ ਇੱਕ ਜਿਹੜੀ ਇਹ ਝੰਗੀ ਪਿੰਡ ਤੋਂ ਮਿਲੀ ਜੀ। ਪੁਲਿਸ ਹੁਣ ਪੋਸਟਮਾਰਟਮ ਲਈ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਗਈ ਹੈ ਜੀ। ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਜੀ ਇਹ, ਜਿਹੜਾ ਸਮਾਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਚੱਲ ਰਿਹਾ ਜੀ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜ਼ਰੂਰ ਇਹ 'ਤੇ ਨਕੇਲ ਪਾਓ, ਤਾਂ ਜੋ ਇਦਾਂ ਦੇ ਹੋਰ ਨੌਜਵਾਨ ਪੁੱਤ ਨਾ ਮਰਨ ਜੀ। ਤੇ ਪ੍ਰਸ਼ਾਸਨ ਅੱਗੇ, ਸੀਐਮ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਇਹਨੂੰ ਜ਼ਰੂਰ ਰੋਕਿਆ ਜਾਏ ਜੀ, ਨਕੇਲ ਪਾਈ ਜਾਏ।